ਫਤਿਹਗੜ੍ਹ ਚੂੜੀਆਂ ਦੀ, ਜਿੱਥੇ ਦੇ ਇੱਕ naib tehsildar ਨੂੰ ਸਸਪੈਂਡ ਕੀਤਾ ਗਿਆ, ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। naib tehsildar ਜਸਵੀਰ ਕੌਰ ਮੁਅੱਤਲ ਕੀਤੇ ਗਏ ਨੇ। ਰਿਸ਼ਵਤ ਦੇ ਇਲਜ਼ਾਮ ਹੇਠ ਇਹ ਵੱਡਾ ਐਕਸ਼ਨ ਲਿਆ ਗਿਆ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਰਿਸ਼ਵਤ ਲੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪਟਵਾਰੀ ਤੋਂ ਪੈਸੇ ਲੈਣ ਦੀ ਵੀਡੀਓ ਹੈ ਜੋ ਵਾਇਰਲ ਹੋ ਰਹੀ ਹੈ। ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਠਾਕ ਵਰਮਾ ਨੇ ਹੁਕਮ ਜਾਰੀ ਕੀਤੇ ਨੇ। ਵਿਜੀਲੈਂਸ ਨੂੰ ਮਾਮਲੇ ਦੀ ਜਾਂਚ ਕਰਨ ਦੇ ਵੀ ਹੁਕਮ ਜੋ ਨੇ ਉਹ ਦੇ ਦਿੱਤੇ ਗਏ। ਤੇ ਫਤਿਹਗੜ੍ਹ ਚੂੜੀਆਂ ਦੀ naib tehsildar ਸਸਪੈਂਡ ਕੀਤੇ ਗਏ ਨੇ। ਉਹਨਾਂ ਦਾ ਨਾਮ ਜਸਵੀਰ ਕੌਰ ਹੈ। ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਰਿਸ਼ਵਤ ਲੈਣ ਦੀ ਜੋ ਵੀਡੀਓ ਹੈ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਐਕਸ਼ਨ ਲਿਆ ਗਿਆ। ਪਟਵਾਰੀ ਤੋਂ ਪੈਸੇ ਲੈਣ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਇਹ ਹੁਕਮ ਜਾਰੀ ਕਰ ਦਿੱਤੇ ਨੇ ਕਿ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ। ਤੇ ਵਿਜੀਲੈਂਸ ਨੂੰ ਮਾਮਲੇ ਦੀ ਜਾਂਚ ਕਰਨ ਦੇ ਹੁਕਮ ਵੀ ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਦੇ ਦਿੱਤੇ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਦਾ ਮੁੜ ਤੋਂ ਦੇਖਣ ਨੂੰ ਮਿਲਿਆ ਹੈ। ਤਸਵੀਰ ਹੈ, ਇਹ ਵੀਡੀਓ ਹੈ ਪੂਰੀ ਇਨਫੈਕਟ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। naib tehsildar ਜਸਵੀਰ ਕੌਰ ਨੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਚਿੱਟੇ ਰੰਗ ਦਾ ਸੂਟ ਪਾਇਆ ਹੋਇਆ ਹੈ, ਪੀਲੇ ਰੰਗ ਦਾ ਦੁਪੱਟਾ ਹੈ ਤੇ ਰਿਸ਼ਵਤ ਦੇ ਇਲਜ਼ਾਮ ਹੇਠ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਰਿਸ਼ਵਤ ਲੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਰਿਸ਼ਵਤ ਦੇ ਇਲਜ਼ਾਮ 'ਚ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਹੁਣ ਵਿਜੀਲੈਂਸ ਇਸ ਪੂਰੇ ਮਾਮਲੇ ਦੀ ਜਾਂਚ ਗਹਿਨਤਾ ਨਾਲ ਕਰੇਗੀ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਇੱਕ ਵੱਡਾ ਐਕਸ਼ਨ ਭ੍ਰਿਸ਼ਟਾਚਾਰ ਦੇ ਖਿਲਾਫ।
ਦੇਖੋ, ਬਿਲਕੁਲ ਪਿਛਲੇ ਸਮੇਂ ਦੌਰਾਨ ਵੀ ਅਸੀਂ ਦੇਖਿਆ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਸਰਕਾਰ ਸਖਤ ਨਜ਼ਰ ਆ ਰਹੀ ਹੈ ਔਰ ਸਾਫ਼ ਤੌਰ ਤੇ ਦੇਖੋ ਤਹਿਸੀਲਾਂ ਦੇ ਵਿੱਚ ਵੱਡੇ ਇਲਜ਼ਾਮ ਲੱਗਦੇ ਰਹੇ ਹੁਣ ਤੱਕ। ਹਾਲਾਂਕਿ ਸਾਫ਼ ਤੌਰ ਤੇ ਇੰਨੀ ਕੁ ਸਖਤੀ ਦਿਖਾਈ ਗਈ ਤਹਿਸੀਲਦਾਰਾਂ, ਨਾਇਬ ਤਹਿਸੀਲਦਾਰਾਂ ਤੇ ਕਈਆਂ ਤੇ ਕਾਰਵਾਈ ਹੋਈ, ਤਬਾਦਲੇ ਹੋਏ, ਪਰ ਕਈ ਜਿੱਦਾਂ ਕਹਿ ਦਿੰਦੇ ਨੇ ਕਿ ਕਈ ਬੰਦੇ ਆਦਤ ਤੋਂ ਬਾਜ਼ ਨਹੀਂ ਆਉਂਦੇ। ਸ਼ਾਇਦ ਜਸਵੀਰ ਕੌਰ ਦੀ ਕੁਝ ਅਜਿਹੀ ਹਾਲਤ ਰਹੀ ਹੋਵੇਗੀ ਕਿ ਬਾਵਜੂਦ ਇੰਨੀ ਸਖਤੀ ਦੇ, ਸਰਕਾਰ ਦੀ ਸਖਤੀ ਦੇ ਬਾਵਜੂਦ ਅਨੁਰਾਗ ਵਰਮਾ ਜਿਹੜੇ ਵਿਭਾਗ ਦੇ ਜਿਹੜੇ ਵਧੀਕ ਮੁੱਖ ਸਕੱਤਰ ਨੇ, ਉਹਨਾਂ ਨੇ ਸਾਫ਼ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਪਰ ਬਾਵਜੂਦ ਇਸ ਦੇ ਇਹ ਜਿਹੜੀ ਵੀਡੀਓ ਸਾਹਮਣੇ ਆਉਂਦੀ ਹੈ, ਵਾਇਰਲ ਹੁੰਦੀ ਹੈ। ਤਾਂ ਜਿੱਦਾਂ ਹੀ ਵੀਡੀਓ ਵਾਇਰਲ ਹੁੰਦੀ ਹੈ, ਉਹ ਇਹਦੀ ਸ਼ੁਰੂਆਤੀ ਜਾਂਚ ਕਰਾਉਂਦੇ ਨੇ ਔਰ ਸ਼ੁਰੂਆਤੀ ਜਾਂਚ ਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ, ਉਸ ਤੋਂ ਬਾਅਦ ਜਸਵੀਰ ਕੌਰ ਜਿਹੜੇ ਫਤਿਹਗੜ੍ਹ ਚੂੜੀਆਂ ਦੇ naib tehsildar ਦੇ ਅਹੁਦੇ ਤੈਨਾਤ ਸੀ, ਇਸ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਗਿਆ।
ਹੂੰ
ਔਰ ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਆ ਤਾਂ ਸਸਪੈਂਡ ਕਰਕੇ ਜਿਹੜਾ ਇਹਦਾ ਹੈੱਡਕੁਆਟਰ ਹੈ ਸਸਪੈਂਸ਼ਨ ਦੇ ਦੌਰਾਨ ਉਹ ਫਾਜ਼ਿਲਕਾ ਬਣਾਇਆ ਗਿਆ, ਤਾਂ ਕਿ ਇੱਕ ਸਜ਼ਾ ਦੇ ਤੌਰ ਤੇ ਕਿ ਇੱਕ ਤਾਂ ਜਾਂਚ ਪ੍ਰਭਾਵਿਤ ਨਾ ਹੋ ਸਕੇ, ਦੂਜਾ ਉਸ ਦੇ ਖਿਲਾਫ ਜਿਹੜੀ ਸਖਤੀ ਉਹ ਨਜ਼ਰ ਆ ਸਕੇ।
ਫਾਜ਼ਿਲਕਾ ਬਣਾ ਦਿੱਤਾ ਗਿਆ ਹੈੱਡਕੁਆਟਰ। ਔਰ ਦੂਜੀ ਚੀਜ਼ ਜਿਹੜੀ ਕੀਤੀ ਹੈ ਕਿ ਮਾਮਲੇ ਦੀ ਹੁਣ ਸੱਚਾਈ ਕੀ ਹੈ, ਮਾਮਲੇ ਦੀ ਗੰਭੀਰਤਾ ਦੇ ਵਿੱਚ ਵੀ ਜਾਣਾ ਜ਼ਰੂਰੀ ਹੈ, ਮਾਮਲੇ ਦੀਆਂ ਪਰਤਾਂ ਫਰੋਲਣੀਆਂ ਜ਼ਰੂਰੀ ਹੈ। ਇਸ ਦੇ ਲਈ ਗੁਰਦਾਸਪੁਰ ਦੇ ਡੀਸੀ ਨੂੰ ਸਾਫ਼ ਤੌਰ ਤੇ ਆਰਡਰ ਦਿੱਤੇ ਗਏ ਨੇ ਕਿ ਜਿਹੜਾ ਵਿਜੀਲੈਂਸ ਨੂੰ ਇਹ ਕੇਸ ਜਿਹੜਾ ਹੈਗਾ ਸੌਂਪ ਦਿੱਤਾ ਜਾਵੇ, ਵਿਜੀਲੈਂਸ ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕਰਵਾਈ ਜਾਵੇ ਤਾਂ ਕਿ ਸੱਚ ਸਾਹਮਣੇ ਆ ਸਕੇ। ਔਰ ਸਾਫ਼ ਸੁਨੇਹਾ ਕਿ ਜੇ ਕੋਈ ਵੀ ਭ੍ਰਿਸ਼ਟਾਚਾਰ ਕਰੇਗਾ ਬਰਦਾਸ਼ਤ ਨਹੀਂ ਹੋਵੇਗਾ, ਸਾਫ਼ ਸੁਨੇਹਾ ਇਸ ਤੋਂ ਪਹਿਲਾਂ ਵੀ ਦਿੱਤਾ ਗਿਆ। ਔਰ ਦੇਖੋ, ਖਾਸ ਕਰਕੇ ਇਸ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਆਪਾਂ ਦੇਖ ਲਈਏ ਜਾਂ ਤਹਿਸੀਲਦਾਰਾਂ, naib tehsildar ਦੇ ਮਾਮਲੇ ਜਾਂ ਹੋਰ ਮਾਮਲਿਆਂ ਦੇ ਵਿੱਚ ਦੇਖ ਲਈਏ, ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੇ ਜਿਹੜਾ ਵਧੀਕ ਮੁੱਖ ਸਕੱਤਰ ਦੇ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਅਨੁਰਾਗ ਵਰਮਾ ਦੇ ਜਿੰਨੇ ਵੀ ਆਦੇਸ਼ ਜਾਰੀ ਹੋਏ ਉਹਨਾਂ ਤੇ ਸਾਫ਼ ਨਜ਼ਰ ਆਇਆ ਕਿ ਕਿਤੇ ਥੋੜ੍ਹੀ ਜਿੰਨੀ ਵੀ ਗਲਤੀ ਨਜ਼ਰ ਆਈ ਤਾਂ ਉਸ ਨੂੰ ਬਖਸ਼ਿਆ ਨਹੀਂ ਗਿਆ। ਪਰ ਬਾਵਜੂਦ ਇਸ ਦੇ ਜੇ ਕੋਈ ਅਧਿਕਾਰੀ, ਕੋਈ ਅਫਸਰ ਅਜਿਹੀ ਹਰਕਤ ਕਰਦਾ ਤਾਂ ਸਾਫ਼ ਸੁਨੇਹਾ ਹੈ ਕਿ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਇਹ ਇੱਕ ਚੇਤਾਵਨੀ ਹੈ, ਇੱਕ ਸੰਕੇਤ।
ਨਪਿੰਦਰ, ਇਸ ਤੋਂ ਪਹਿਲਾਂ ਵੀ ਕਈ, ਜੇਕਰ ਮੈਂ ਗੱਲ ਕਰਾਂ ਤੇ ਤਹਿਸੀਲਦਾਰ ਹੋਣ, naib tehsildar ਹੋਣ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਵੱਖ-ਵੱਖ ਮਾਮਲਿਆਂ 'ਚ, ਪਰ ਇਹਨਾਂ ਤਹਿਸੀਲਦਾਰਾਂ 'ਚ, ਤਹਿਸੀਲਦਾਰ ਯੂਨੀਅਨ 'ਚ ਏਕਾ ਕਾਫੀ ਦੇਖਣ ਨੂੰ ਮਿਲਦਾ ਹੈ। ਜਦੋਂ ਵੀ ਇਹੋ ਜਿਹਾ ਕੋਈ ਐਕਸ਼ਨ ਸਰਕਾਰ ਦੇ ਵੱਲੋਂ ਲਿਆ ਜਾਂਦਾ ਹੈ ਤੇ ਪੈਨ ਡਾਊਨ ਸਟ੍ਰਾਈਕ ਇਹਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ।
ਦੇਖੋ, ਇਹ ਏਕੇ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਇਸ ਤੋਂ ਪਹਿਲਾਂ ਪ੍ਰਦਰਸ਼ਨ ਵੀ ਹੋ ਚੁੱਕੇ ਨੇ, ਹੜਤਾਲਾਂ ਹੋ ਚੁੱਕੀਆਂ ਨੇ, ਪਰ ਉਹ ਗੱਲਾਂ ਬਹੁਤ ਪੁਰਾਣੀਆਂ ਹੋ ਗਈਆਂ ਨੇ।
ਹੂੰ
ਉਸ ਤੋਂ ਬਾਅਦ ਤਾਂ ਸਰਕਾਰ ਨੇ ਬੜੀ ਸਖਤੀ ਦਿਖਾਈ। ਤੁਹਾਨੂੰ ਯਾਦ ਹੋਣਾ ਕਿ ਇਹ ਪ੍ਰਦਰਸ਼ਨ ਔਰ ਏਕਾ ਹੜਤਾਲ ਜਦੋਂ ਹੋਈ ਸੀ ਉਸ ਤੋਂ ਬਾਅਦ ਤਾਂ ਤਹਿਸੀਲਦਾਰਾਂ ਦੇ ਤਬਾਦਲੇ ਹੋਏ, ਵੱਡੀ ਗਿਣਤੀ ਦੇ ਵਿੱਚ ਸਸਪੈਂਸ਼ਨ ਹੋਈ ਸੀ, ਦੂਰ ਦੂਰ ਸਭ ਦੇ ਤਬਾਦਲੇ ਹੋ ਗਏ।
ਹੂੰ
ਔਰ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਸੀ ਕਿ ਜਿਹੜੀਆਂ ਇਹਨਾਂ ਤੇ ਰਜਿਸਟਰੀਆਂ ਦੀਆਂ ਪਾਵਰਾਂ ਨੇ ਉਹ ਲੈ ਲਈਆਂ ਗਈਆਂ ਸੀ।
ਹੂੰ
ਉਹ ਕਾਨੂੰਗੋ ਕਰਦੇ ਨੇ ਰਜਿਸਟਰੀਆਂ ਜਾਂ ਡਿਊ ਜਿਹੜੇ ਐਸਡੀਐਮ ਨੇ ਉਹ ਕਰਦੇ ਨੇ ਰਜਿਸਟਰੀਆਂ। ਤਾਂ ਇੰਨੀ ਵੱਡੀ ਕਿਤੇ ਨਾ ਕਿਤੇ ਚੋਟ ਲਾਈ ਗਈ ਸੀ ਔਰ ਇੱਕ ਸਾਫ਼ ਸੁਨੇਹਾ ਦਿੱਤਾ ਗਿਆ ਸੀ ਕਿ ਅੱਜ ਅਗਰ ਕੋਈ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਗ੍ਰਿਫਤਾਰ ਹੁੰਦਾ ਹੈ, ਉਹਦੇ ਤੇ ਕਾਰਵਾਈ ਹੁੰਦੀ ਹੈ, ਤਾਂ ਜੇ ਭ੍ਰਿਸ਼ਟਾਚਾਰੀ ਨੂੰ ਬਚਾਉਣ ਦੇ ਲਈ ਕੋਈ ਸੰਘਰਸ਼ ਹੋਵੇਗਾ, ਹੜਤਾਲ ਹੋਵੇਗੀ, ਤਾਂ ਉਹ ਜਿਹੜੇ ਹੜਤਾਲ ਦੇ ਵਿੱਚ ਸ਼ਾਮਲ ਹੋਣਗੇ ਉਹ ਵੀ ਕਾਰਵਾਈ ਭੁਗਤਣ ਲਈ ਤਿਆਰ ਰਹਿਣਗੇ। ਤਾਂ ਇਸ ਤਰ੍ਹਾਂ ਦਾ ਸੁਨੇਹਾ ਦਿੱਤਾ ਗਿਆ ਸੀ। ਔਰ ਇਹੀ ਕਾਰਨ ਹੈ ਕਿ ਪਿਛਲੇ ਟਾਈਮ ਦੇ ਦੌਰਾਨ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਉਸ ਤੋਂ ਬਾਅਦ ਉਹ ਹੜਤਾਲ ਵਾਲੇ ਹਾਲਾਤ ਨਜ਼ਰ ਨਹੀਂ ਆਏ, ਕਿਉਂਕਿ ਇੱਕ ਮੀਟਿੰਗ ਜਿਹੜੀ ਸਰਕਾਰ ਦੇ ਨਾਲ ਉਸ ਵੇਲੇ ਹੋਈ ਸੀ ਤਾਂ ਸ਼ਾਇਦ ਵਿਭਾਗ ਨੇ ਵੀ ਜਿਹੜੀ ਇਹਨਾਂ ਨੇ ਮੀਟਿੰਗ ਕੀਤੀ ਔਰ naib tehsildar ਜਾਂ ਤਹਿਸੀਲਦਾਰ ਜਿਹੜੀ ਯੂਨੀਅਨ ਸੀ, ਉਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਜੇ ਕੋਈ ਹਾਂ ਕਿਸੇ ਨੂੰ ਨਜਾਇਜ਼ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕੋਈ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾਵੇਗਾ ਤਾਂ ਉਸ ਦੇ ਮਾਮਲੇ 'ਚ ਪ੍ਰਦਰਸ਼ਨ ਵੀ ਕਰ ਸਕਦੇ ਨੇ, ਉਹਨਾਂ ਦਾ ਹੱਕ ਹੈ, ਹੜਤਾਲ ਕਰ ਸਕਦੇ ਨੇ। ਪਰ ਇੱਕ ਚੀਜ਼ ਸੁਨੇਹਾ ਸੀ ਕਿ ਜੇ ਕੋਈ, ਜਿੱਦਾਂ ਹੁਣ ਇਹ ਵੀਡੀਓ ਸਾਹਮਣੇ ਆ ਗਈ ਹੈ, ਪੈਸੇ ਲੈਂਦੇ ਸਾਫ਼ ਤੌਰ ਤੇ ਦਿਖਾਈ ਦਿੱਤੀ ਗਈ ਹੈ, ਤਾਂ ਜੇ ਅਜਿਹੇ ਮਾਮਲੇ ਦੇ ਵਿੱਚ ਕੋਈ ਵੀ ਯੂਨੀਅਨ ਹੈ ਜਿਹੜੀ ਉਹ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰੇ, ਕੋਈ ਨਾਲ ਖੜੇ ਹੜਤਾਲ ਕਰੇ, ਉਹ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੇ ਜਿਹੜਾ ਪਹਿਲਾਂ ਸੁਨੇਹਾ ਦਿੱਤਾ ਉਹ ਚੀਜ਼ਾਂ ਹੁਣ ਸ਼ਾਇਦ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ।
ਹੂੰ
ਜੀ
ਨਪਿੰਦਰ, ਇਹ ਕੁਝ ਪਤਾ ਚੱਲ ਪਾਇਆ ਕਿੰਨੇ ਕੁ ਪੈਸੇ ਦਿੱਤੇ ਗਏ ਨੇ? ਕਿਉਂਕਿ ਜੋ ਪਟਵਾਰੀ ਨੇ ਉਹਨਾਂ ਨੇ ਜੇਬ ਚੋਂ ਪੈਸੇ ਕੱਢੇ, ਨੀਚੇ ਹੱਥ ਕਰਕੇ ਪੈਸੇ ਫੜਾਉਂਦੇ ਹੋਏ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਤੇ ਉਸ ਤੋਂ ਬਾਅਦ ਜੋ naib tehsildar ਨੇ ਜਸਵੀਰ ਕੌਰ, ਉਹਨਾਂ ਨੇ ਆਪਣੇ ਬੈਗ 'ਚੋਂ ਪੈਸੇ ਰੱਖ ਲਏ।
ਦੇਖੋ, ਡਿਟੇਲ ਆਰਡਰ ਦੇ ਵਿੱਚ ਸਾਰਾ ਕੁਝ ਲਿਖਿਆ ਗਿਆ, ਪਰ ਕਿਉਂਕਿ ਮਾਮਲਾ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਔਰ ਇਨਵੈਸਟੀਗੇਸ਼ਨ ਜਦੋਂ ਇਸ ਪੂਰੇ ਮਾਮਲੇ ਦੀ ਹੋ ਜਾਏਗੀ ਉਦੋਂ ਚੀਜ਼ਾਂ ਸਪਸ਼ਟ ਹੋਣਗੀਆਂ।
ਹੂੰ ਹੂੰ
ਪਰ ਸ਼ੁਰੂਆਤੀ ਮਾਮਲਾ ਜਿਹੜਾ ਸਾਹਮਣੇ ਆਇਆ ਉਹ ਤੁਹਾਡੇ ਸਾਹਮਣੇ ਹੈ। ਵੀਡੀਓ ਜਦੋਂ ਸਾਹਮਣੇ ਆਈ, ਵਾਇਰਲ ਹੋਈ, ਵਿਭਾਗ ਦੀ ਬਦਨਾਮੀ ਹੋਈ, ਤਾਂ ਫਿਰ ਜੇ ਕਿਸੇ ਇੱਕ ਵਿਅਕਤੀ, ਕਿਸੇ ਇੱਕ ਅਫਸਰ, ਕਿਸੇ ਇੱਕ ਮੁਲਾਜ਼ਮ ਦੇ ਕਰਕੇ ਜੇ ਵਿਭਾਗ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ ਤਾਂ ਉਸ ਤੇ ਕਾਰਵਾਈ ਬਣਦੀ ਸੀ। ਇਸੇ ਕਰਕੇ ਉਸ ਤੇ ਕਾਰਵਾਈ ਕੀਤੀ ਗਈ ਹੈ।
ਹੂੰ
ਜਸਵੀਰ ਕੌਰ ਫਤਿਹਗੜ੍ਹ ਚੂੜੀਆਂ ਦੀ naib tehsildar, ਉਸ ਤੇ ਕਾਰਵਾਈ ਕੀਤੀ ਗਈ, ਸਸਪੈਂਡ ਕਰ ਦਿੱਤਾ ਗਿਆ। ਮਾਮਲੇ ਦੀ ਜਾਂਚ ਵਿਜੀਲੈਂਸ ਹਵਾਲੇ ਕਰਨ ਦੇ ਆਦੇਸ਼ ਜਾਰੀ ਹੋ ਗਏ ਨੇ ਔਰ ਉਸ ਦਾ ਜਿਹੜਾ ਹੈੱਡਕੁਆਟਰ ਹੈ, ਸਸਪੈਂਸ਼ਨ ਦੇ ਦੌਰਾਨ ਭੱਤੇ ਤਾਂ ਦੇਖੋ ਗੁਜ਼ਾਰਾ ਭੱਤੇ ਮਿਲਦੇ ਨੇ, ਪਰ ਸਸਪੈਂਸ਼ਨ ਦੇ ਦੌਰਾਨ ਹੈੱਡਕੁਆਟਰ ਜਿਹੜਾ ਉਹ ਫਾਜ਼ਿਲਕਾ ਬਣਾ ਦਿੱਤਾ ਗਿਆ, ਯਾਨੀ ਇੱਕ ਸਖਤ ਕਾਰਵਾਈ ਕੀਤੀ ਗਈ ਹੈ। ਜੀ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਫਤਿਹਗੜ੍ਹ ਚੂੜੀਆਂ ਦੀ naib tehsildar ਤੇ ਪਟਵਾਰੀ ਸਸਪੈਂਡ ਕੀਤੇ ਗਏ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਇਹੀ ਉਹ ਵੀਡੀਓ ਹੈ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋਈ ਹੈ। ਉਰਲੇ ਪਾਸੇ ਕੁਰਸੀ ਤੇ ਬੈਠੇ ਹੋਏ ਨੇ ਪਟਵਾਰੀ, ਜਿਨ੍ਹਾਂ ਨੇ ਆਪਣੀ ਜੇਬ ਚੋਂ ਪੈਸੇ ਕੱਢੇ, ਥੱਲੇ ਪੈਸੇ ਕਰਕੇ ਟੇਬਲ ਦੇ ਪਰਲੇ ਪਾਸੇ ਦੇਖਿਆ ਜਾ ਸਕਦਾ ਹੈ ਕਿ ਪੈਸੇ ਫੜਾਏ ਜਾ ਰਹੇ ਨੇ। ਦੂਸਰੇ ਪਾਸੇ naib tehsildar ਜਸਵੀਰ ਕੌਰ ਨੇ ਉਹ ਪੈਸੇ ਫੜੇ। ਹਾਲਾਂਕਿ ਪਹਿਲੇ ਥੋੜੀ ਆਨਾਕਾਨੀ ਕੀਤੀ, ਪਰ ਬਾਅਦ ਚ ਪੈਸੇ ਫੜ ਕੇ ਆਪਣੇ ਕਾਲੇ ਰੰਗ ਦਾ ਜੋ ਬੈਗ, ਪਿੱਠੂ ਬੈਗ ਤਸਵੀਰਾਂ 'ਚ ਟੇਬਲ ਦੇ ਉੱਪਰ ਪਿਆ ਹੋਇਆ ਹੈ, ਉਸ 'ਚ ਉਹਨਾਂ ਨੇ ਪੈਸੇ ਰੱਖ ਲਏ। ਤੇ ਰਿਸ਼ਵਤ ਦੇ ਇਲਜ਼ਾਮ 'ਚ ਇਹਨਾਂ ਨੂੰ ਦੋਹਾਂ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ। ਇੱਕ ਵੱਡੀ ਕਾਰਵਾਈ, ਵੱਡਾ ਐਕਸ਼ਨ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ। ਪੈਸੇ ਦੇਣ ਵਾਲੇ ਪਟਵਾਰੀ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਤੇ ਦੋਨਾਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਸਸਪੈਂਸ਼ਨ ਦੇ ਦੌਰਾਨ ਫਾਜ਼ਿਲਕਾ ਹੈੱਡਕੁਆਟਰ ਬਣਾ ਦਿੱਤਾ ਗਿਆ। ਗੁਰਦਾਸਪੁਰ ਦੇ ਡੀਸੀ ਨੂੰ ਆਰਡਰਸ ਦਿੱਤੇ ਨੇ ਕਿ ਵਿਜੀਲੈਂਸ ਨੂੰ ਕੇਸ ਸੌਂਪ ਦਿੱਤਾ ਜਾਏ ਤੇ ਹੁਣ ਵਿਜੀਲੈਂਸ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਡਿਟੇਲ ਚ ਕਰੇਗੀ। ਤੇ ਇਸ ਤੋਂ ਪਹਿਲਾਂ ਵੀ ਸੀਐਮ ਭਗਵੰਤ ਮਾਨ ਸਖਤ ਸੰਦੇਸ਼ ਆਲਰੇਡੀ ਪਹਿਲਾਂ ਦੇ ਚੁੱਕੇ ਨੇ ਕਿ ਕੋਈ ਵੀ ਭ੍ਰਿਸ਼ਟਾਚਾਰ ਕਰੇਗਾ, ਇੱਕ ਰੁਪਏ ਦਾ ਵੀ ਭ੍ਰਿਸ਼ਟਾਚਾਰ ਕਰੇਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਹੁਣ ਇਹ ਜੋ ਵੀਡੀਓ ਹੈ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਵੀਡੀਓ, ਕਿਉਂਕਿ ਇਸ ਤੋਂ ਪਹਿਲਾਂ ਵੱਡੇ ਵੱਡੇ ਐਕਸ਼ਨ ਲਏ ਜਾ ਸਕੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ naib tehsildar ਜਸਵੀਰ ਕੌਰ ਮਹਿਲਾ ਨੇ ਪਰਲੇ ਪਾਸੇ ਨਜ਼ਰ ਆ ਰਹੇ ਨੇ, ਚਿੱਟੇ ਰੰਗ ਦਾ ਸੂਟ ਹੈ, ਪੀਲੇ ਰੰਗ ਦਾ ਦੁਪੱਟਾ ਲਿਆ ਹੋਇਆ ਹੈ। ਪਟਵਾਰੀ ਉਰਲੇ ਪਾਸੇ ਬੈਠੇ ਹੋਏ ਨੇ, ਗੱਲਬਾਤ ਕਰ ਰਹੇ ਨੇ ਤੇ ਉਸੇ ਦੌਰਾਨ ਪਟਵਾਰੀ ਜੇਬ 'ਚੋਂ ਪੈਸੇ ਕੱਢ ਕੇ ਉਹਨਾਂ ਨੂੰ ਫੜਾਉਂਦੇ ਨੇ। ਉਹ ਫੜ ਕੇ ਆਪਣੇ ਜੋ ਟੇਬਲ ਤੇ ਬੈਗ ਪਿਆ ਹੁੰਦਾ ਹੈ ਉਸ ਦੇ ਅੰਦਰ ਰੱਖ ਲੈਂਦੇ। ਤੇ ਹੁਣ ਇੱਕ ਵੱਡਾ ਐਕਸ਼ਨ, naib tehsildar ਸਮੇਤ ਪਟਵਾਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਦੇ ਡੀਸੀ ਨੂੰ ਹੁਕਮ ਦਿੱਤੇ ਨੇ ਕਿ ਇਹ ਪੂਰੇ ਕੇਸ ਨੂੰ ਵਿਜੀਲੈਂਸ ਨੂੰ ਸੌਂਪ ਦਿੱਤਾ ਜਾਏ।